ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ, ਪੂਰੇ ਪੰਜਾਬ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਦਹਿਸ਼ਤ ਵੀ ਇਹੋ ਜਿਹੀ ਫੈਲੀ ਹੈ ਕਿ ਹਰ ਇੱਕ ਦੀ ਰੂਹ ਕੰਬਣੀ ਸ਼ੁਰੂ ਹੋ ਗਈ ਹੈ। ਹੁਸ਼ਿਆਰਪੁਰ ਦੇ ਵਿੱਚ ਜਿੱਥੇ ਇੱਕ ਵੱਡਾ ਵੱਡਾ ਹਾਦਸਾ ਵਾਪਰਿਆ ਹੈ, ਜਿਹਦੇ ਵਿੱਚ ਇੱਕ 5 ਸਾਲ ਦੇ ਬੱਚੇ ਹਰਵੀਰ ਦਾ ਕਤਲ ਕਰ ਦਿੱਤਾ ਗਿਆ ਸੀ। ਉਹ ਕਤਲ ਕਿਉਂ ਕੀਤਾ ਗਿਆ? ਕੀ ਕਸੂਰ ਸੀ ਉਹ 5 ਸਾਲ ਬੱਚੇ ਦਾ, ਜਿਹਨੇ ਹਜੇ ਦੁਨੀਆ ਵੇਖੀ ਹੀ ਨਹੀਂ ਸੀ, ਉਹਨੂੰ ਪਤਾ ਹੀ ਨਹੀਂ ਸੀ ਕੀ ਸਹੀ ਹੈ ਤੇ ਕੀ ਗਲਤ ਹੈ? ਕੀ ਉਹਦੇ ਪਰਿਵਾਰ ਦਾ ਬਦਲਾ ਲਿਆ ਗਿਆ ਹੈ ਉਹਦੇ ਨਾਲ, ਜਾਂ ਫਿਰ ਇਹ ਸਾਰੀਆਂ ਦੁਰਘਟਨਾ ਕਿਤੇ ਨਾ ਕਿਤੇ ਸਾਡੀ ਸਰਕਾਰ ਤੇ ਸਾਡੇ ਵੱਲੋਂ ਹੀ ਜਿਹੜੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ, ਯਾਨੀ ਕਿ ਸਾਡੇ ਤੋਂ ਹੀ ਇਹ ਸਟਾਰਟ ਕਰ ਦਿੱਤੀਆਂ ਜਾਂਦੀਆਂ ਨੇ। ਗੱਲ ਕਰਦੇ ਆ ਜੀ, ਜਿੱਥੇ ਹਰਵੀਰ 5 ਸਾਲ ਦੇ ਬੱਚੇ ਦਾ ਕਤਲ ਕਰ ਦਿੱਤਾ ਗਿਆ, ਪਹਿਲਾਂ ਉਹਦੇ ਨਾਲ ਕੁਕਰਮ ਕੀਤਾ ਗਿਆ, ਉਸ ਤੋਂ ਬਾਅਦ ਉਹਨੂੰ ਉਹਦੇ ਪ੍ਰਾਈਵੇਟ ਜਗ੍ਹਾ ਤੇ ਮਾਰਿਆ ਗਿਆ ਤੇ ਉਸ ਤੋਂ ਬਾਅਦ ਉਹਦਾ ਜਿਹੜਾ ਗਲਾ ਘੁੱਟ ਕੇ ਮਾਰ ਦਿੱਤਾ ਗਿਆ। ਬਹੁਤ ਹੀ ਦੁਖਦਾਈ ਖਬਰ ਹੈ, ਜਿਹਦੇ ਨਾਲ ਪੰਜਾਬ ਦੇ ਵਿੱਚ ਪੂਰੀ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਇਹੋ ਜਿਹੀ ਦਹਿਸ਼ਤ ਕਿ ਹਰ ਇੱਕ ਘਰ ਦੇ ਵਿੱਚ ਉਹਨਾਂ ਦੀ ਰੂਹ ਕੰਬ ਗਈ ਹੈ। ਇਹ ਰੂਹ ਕੰਬਣ ਨੂੰ ਰੋਕਿਆ ਜਾ ਸਕਦਾ ਹੈ, ਲੇਕਿਨ ਜੇਕਰ ਲੋਕ ਉਹਨਾਂ ਗੱਲਾਂ ਨੂੰ ਅਪਣਾਉਣੀਆਂ ਸ਼ੁਰੂ ਕਰ ਦੇਣ ਜਿਨ੍ਹਾਂ ਗੱਲਾਂ ਦੀ ਸੇਫਟੀ ਨਾਲ ਸਾਡਾ ਪਰਿਵਾਰ ਬਚ ਸਕਦਾ ਹੈ, ਕਿਉਂਕਿ ਜੇਕਰ ਪ੍ਰਵਾਸੀ ਆਉਂਦੇ ਨੇ, ਨਾ ਹੀ ਅਸੀਂ ਉਹਨਾਂ ਪ੍ਰਵਾਸੀਆਂ ਕੋਲ ਉਹਨਾਂ ਦਾ ਜਿਹੜਾ ਹੈ ਪਹਿਚਾਣ ਪੱਤਰ ਲਿਆ ਜਾਂਦਾ ਹੈ ਤੇ ਨਾ ਹੀ ਉਹ ਪ੍ਰਵਾਸੀਆਂ ਤੋਂ ਪੁੱਛਿਆ ਜਾਂਦਾ ਹੈ ਕਿ ਉਹ ਕਿੱਥੋਂ ਆਉਂਦੇ ਨੇ। ਉਹ ਪ੍ਰਵਾਸੀਆਂ ਕੋਲ ਦੋ ਦੋ ਆਧਾਰ ਕਾਰਡ ਨੇ ਤੇ ਪ੍ਰਵਾਸੀ ਆ ਕੇ ਸਾਡੇ ਵਿੱਚ ਹੀ ਰਹਿੰਦੇ ਨੇ ਤੇ ਸਾਡੇ ਹੀ ਬੱਚਿਆਂ ਨਾਲ ਬੁਰੇ ਸਲੂਕ ਕੀਤੇ ਜਾਂਦੇ ਨੇ ਤੇ ਬੁਰੇ ਸਲੂਕ ਕਰਨ ਤੋਂ ਬਾਅਦ ਜਿਹੜੇ ਨੇ ਕਈ ਤਾਂ ਭੱਜਣ ਵਿੱਚ ਵੀ ਕਾਮਯਾਬ ਹੋ ਜਾਂਦੇ ਨੇ। ਲੇਕਿਨ ਇਹਨਾਂ ਚੀਜ਼ਾਂ ਉੱਤੇ ਪੰਜਾਬੀਓ ਧਿਆਨ ਦਿਓ। 4-4, 5-500 ਰੁਪਈਏ ਬਚਾਉਣ ਦੇ ਲਾਲਚ ਵਿੱਚ ਇਹਨਾਂ ਪ੍ਰਵਾਸੀਆਂ ਨੂੰ ਜਿਹੜਾ ਹੈ ਆਪਣੇ ਘਰਾਂ ਦੇ ਵਿੱਚ ਪਨਾਹ ਨਾ ਦਿਓ, ਕਿਉਂਕਿ ਹਰਵੀਰ ਤੁਹਾਡੇ ਘਰ ਵੀ ਹੋ ਸਕਦਾ ਹੈ, ਹਰਵੀਰ ਸਾਡੇ ਘਰ ਵੀ ਹੋ ਸਕਦਾ ਹੈ। ਹਮੇਸ਼ਾ ਹਾਦਸਾ ਵਾਪਰਨ ਤੋਂ ਬਾਅਦ ਹੀ ਕਿਉਂ ਇਹਨਾਂ ਪ੍ਰਵਾਸੀਆਂ ਉੱਤੇ ਗੌਰ ਕੀਤਾ ਜਾਂਦਾ ਹੈ, ਜਦੋਂ ਕਿ ਇਹ ਪ੍ਰਵਾਸੀ ਜਿਹੜੇ ਨੇ ਉਹ ਕਦੋਂ ਦੇ ਹੀ ਪੰਜਾਬ ਦੇ ਵਿੱਚ ਆਪਣੇ ਡੇਰੇ ਲਾ ਕੇ ਬੈਠੇ ਹੋਏ ਨੇ। ਹਾਲਾਂਕਿ ਪੰਜਾਬ ਦੇ ਵਿੱਚ ਇਹਨਾਂ ਪ੍ਰਵਾਸੀਆਂ ਉੱਤੇ ਕੋਈ ਸਖਤ ਕਾਨੂੰਨ ਦੀ ਵਰਤੋਂ ਕੀਤੀ ਜਾਣੀ ਚਾਹੀਦੀ ਹੈ। ਇਹ ਕਿਤੋਂ ਵੀ ਆ ਕੇ, ਕਿਤੇ ਵੀ ਇਹਨਾਂ ਉੱਤੇ ਕਤਲਕਾਂਡ ਦੇ ਕੇਸ ਪਏ ਹੁੰਦੇ ਨੇ, ਬਿਹਾਰ ਚ ਆਉਂਦੇ ਨੇ, ਯੂਪੀ ਚ ਆਉਂਦੇ ਨੇ, ਇਹ ਆ ਕੇ ਪੰਜਾਬ ਦੇ ਵਿੱਚ ਵਸ ਜਾਂਦੇ ਨੇ।
ਜਿਸ ਤਰੀਕੇ ਨਾਲ ਹਰਵੀਰ ਨਾਲ ਹੋਇਆ, ਜਿਹੜਾ 5 ਸਾਲ ਦਾ ਸੀ, ਤਾਂ ਹਰ ਇੱਕ ਜਿਹੜਾ ਹੈ ਪੰਜਾਬ ਦਾ ਵਿਅਕਤੀ ਨਹੀਂ ਰੋਇਆ, ਜਾਂ ਫਿਰ ਕਹਿ ਲਈਏ ਕਿ ਜਿਨ੍ਹਾਂ ਨੇ ਭੁੱਬਾਂ ਨਹੀਂ ਮਾਰੀਆਂ, ਕਿਉਂਕਿ ਜਿਸ ਤਰ੍ਹਾਂ ਹਰਵੀਰ ਨਾਲ ਹੋਇਆ ਹੈ, ਉਹ ਬਹੁਤ ਹੀ ਵੱਡੀ ਦੁਰਘਟਨਾ ਵੀ ਵਾਪਰੀ ਹੈ ਤੇ ਦੂਸਰੇ ਪਾਸੇ ਇਸ ਘਟਨਾ ਦਾ ਅੰਜਾਮ ਕਿਤੇ ਨਾ ਕਿਤੇ ਉਹਨਾਂ ਲੋਕਾਂ ਨੂੰ ਹੈ ਜਿਨ੍ਹਾਂ ਨੇ ਪ੍ਰਵਾਸੀਆਂ ਨੂੰ ਆਪਣੇ ਘਰਾਂ ਦੇ ਵਿੱਚ ਜਗ੍ਹਾ ਦਿੱਤੀ ਹੋਈ ਹੈ। ਸਿਰਫ ਇੱਕ 400-500 ਰੁਪਇਆ ਬਚਾਉਣ ਵਾਸਤੇ ਜਿਹੜੇ ਨੇ ਪ੍ਰਵਾਸੀਆਂ ਨੂੰ ਘਰਾਂ 'ਚ ਰੱਖਿਆ ਜਾਂਦਾ ਹੈ, ਉਹਨਾਂ ਤੋਂ ਕੰਮ ਲਿਆ ਜਾਂਦਾ ਹੈ, ਹਾਲਾਂਕਿ ਉਹਨਾਂ ਦਾ ਪਿਛੋਕੜ ਨਹੀਂ ਪਤਾ ਕੀਤਾ ਜਾਂਦਾ। ਜਿਹੜਾ ਇਸ ਟਾਈਮ ਜਿਸ ਪ੍ਰਵਾਸੀ ਨੇ ਇੱਕ ਏਡੀ ਵੱਡੀ ਘਟਨਾ ਨੂੰ ਅੰਜਾਮ ਦਿੱਤਾ ਹੈ, ਉਹ ਪ੍ਰਵਾਸੀ ਤੇ ਦੋ ਕਤਲ ਕੇਸ ਵੀ ਪਏ ਹੋਏ ਸੀ ਤੇ ਉਹਨਾਂ ਕਤਲ ਕੇਸਾਂ ਦੇ ਚੱਲਦੇ ਉਹ ਉੱਥੋਂ ਫਰਾਰ ਹੋ ਕੇ ਪੰਜਾਬ ਦੇ ਵਿੱਚ ਰਹਿ ਰਿਹਾ ਸੀ, ਜਿੱਥੇ ਉਹਨੇ 5 ਸਾਲ ਦੇ ਹਰਵੀਰ, ਜਿਹਨੂੰ ਹਜੇ ਦੁਨੀਆ ਦਾ ਪਤਾ ਹੀ ਨਹੀਂ ਸੀ, ਤੇ ਉਹਦੇ ਨਾਲ ਏਡਾ ਵੱਡਾ ਕਾਂਡ ਕਰ ਦਿੱਤਾ। ਕਿ ਪੰਜਾਬ ਜੇਕਰ ਗੁਰਾਂ ਦੀ ਧਰਤੀ ਹੈ, ਪੀਰਾਂ ਦੀ ਧਰਤੀ ਹੈ, ਪੰਜਾਬ ਦੇ ਲੋਕਾਂ ਦੇ ਦਿਲ ਖੁੱਲ੍ਹੇ ਨੇ, ਸਭ ਕੁਝ ਮੰਨਿਆ ਜਾਂਦਾ ਹੈ, ਲੇਕਿਨ ਉਹਦੇ ਨਾਲ ਚੱਲਦੇ ਚੱਲਦੇ ਸੇਫਟੀ ਬਹੁਤ ਜ਼ਰੂਰੀ ਹੋ ਚੁੱਕੀ ਹੈ, ਕਿਉਂਕਿ ਜਿਸ ਤਰ੍ਹਾਂ ਹੁਸ਼ਿਆਰਪੁਰ ਦੇ ਵਿੱਚ ਵੱਡਾ ਜਿਹੜਾ ਕਾਂਡ ਹੋਇਆ ਹੈ, ਜਿੱਥੇ ਉਸ ਘਟਨਾ ਨੇ ਹਰ ਇੱਕ ਦੇ ਦਿਲ ਨੂੰ ਦਹਿਲਾ ਕੇ ਰੱਖ ਦਿੱਤਾ ਹੈ। ਹਾਲਾਂਕਿ ਹਰਵੀਰ ਜਿਹੜਾ ਹੈ 5 ਸਾਲ ਦਾ ਬੱਚਾ ਸੀ, ਜਿਹਨੂੰ ਹਜੇ ਦੁਨੀਆਦਾਰੀ ਬਾਰੇ ਪਤਾ ਵੀ ਨਹੀਂ ਸੀ। ਕਿਸ ਤਰ੍ਹਾਂ ਉਹਦੇ ਮਾਂ-ਪਿਓ ਕੁਰਲਾਏ, ਕਿਸ ਤਰ੍ਹਾਂ ਉਹਦੀ ਭੈਣ ਕੁਰਲਾਈ, ਹਰ ਕਿਸੇ ਨੇ ਸੋਸ਼ਲ ਮੀਡੀਆ ਤੇ ਦੇਖਿਆ ਤੇ ਹਰ ਇੱਕ ਇਨਸਾਨ ਜਿਹੜਾ ਹੈ ਉਸ ਚੀਜ਼ ਨੂੰ ਯਾਦ ਕਰਦਾ ਹੈ ਤਾਂ ਸ਼ਾਇਦ ਉਹਨਾਂ ਦੀ ਜਿਹੜੀ ਹੈ ਰੂਹ ਤੱਕ ਕੰਬ ਜਾਂਦੀ ਹੈ। ਲੇਕਿਨ ਸਾਨੂੰ ਜਾਗਣਾ ਪੈਣਾ ਹੈ, ਸਾਨੂੰ ਸਿਕਿਉਰ ਹੋਣਾ ਪੈਣਾ ਹੈ, ਕਿਉਂਕਿ ਪ੍ਰਵਾਸੀ ਹਰ ਜਗ੍ਹਾ ਤੇ ਹੀ ਸਾਡੇ ਆਲੇ ਦੁਆਲੇ ਹੀ ਘੁੰਮਦੇ ਨਜ਼ਰ ਆਉਂਦੇ ਨੇ। ਮੂੰਹ ਤੋਂ ਕੋਈ ਬੰਦਾ ਪਹਿਚਾਨ ਨਹੀਂ ਹੋ ਸਕਦੀ, ਲੇਕਿਨ ਤੁਸੀਂ ਉਹਨਾਂ ਦੇ ਪਹਿਚਾਣ ਪੱਤਰ ਨਾਲੋਂ ਉਹਨਾਂ ਦਾ ਜਿਹੜਾ ਹੈ ਪਿਛੋਕੜ, ਯਾਨੀ ਕਿ ਜਿੱਥੋਂ ਉੱਠ ਕੇ ਆਏ ਹੋਏ ਨੇ, ਉੱਥੋਂ ਤੱਕ ਦੀ ਕਾਰਵਾਈ ਜ਼ਰੂਰੀ ਹੈ। ਕੱਲ੍ਹ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਵੀ ਲਾਈਵ ਹੋ ਕੇ ਜਿਹੜਾ ਹੈ ਪ੍ਰਵਾਸੀ ਬਾਰੇ ਉਹਦੇ ਜਿਹੜੇ ਨੇ ਬੱਚੇ ਦੇ ਪਰਿਵਾਰ ਨਾਲ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਕਾਨੂੰਨ ਜੇਕਰ ਤੁਹਾਡਾ ਸਾਥ ਦੇ ਰਿਹਾ ਹੈ ਤਾਂ ਠੀਕ ਹੈ, ਸਾਨੂੰ ਨਹੀਂ ਪਤਾ ਅੰਮ੍ਰਿਤਪਾਲ ਸਿੰਘ ਮਹਿਰੋਂ ਕਿੱਥੇ ਨੇ, ਕਿਵੇਂ ਨੇ, ਕਿਉਂਕਿ ਉਹਨਾਂ ਨੇ ਕੱਲ੍ਹ ਜਿਸ ਤਰ੍ਹਾਂ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਪੁੱਛਿਆ, ਅੰਮ੍ਰਿਤਪਾਲ ਮਹਿਰੋਂ ਨੇ ਕਿਹਾ ਕਿ ਤੁਸੀਂ ਜਿਹੜਾ ਹੈ ਸਾਨੂੰ ਦੱਸੋ, ਜੇ ਤੁਹਾਡੀ ਕਾਨੂੰਨ ਮਦਦ ਕਰ ਰਿਹਾ ਹੈ ਤਾਂ ਠੀਕ ਹੈ, ਨਹੀਂ ਤਾਂ ਫਿਰ ਅਸੀਂ ਉਸ ਤਰੀਕੇ ਦੀ ਮਦਦ ਕਰਾਂਗੇ ਕਿ ਤੁਹਾਨੂੰ ਵੀ ਪਤਾ ਚੱਲ ਜਾਏਗਾ। ਲੇਕਿਨ ਤੁਹਾਨੂੰ ਦੱਸ ਦਈਏ ਕਿ ਹੁਣ ਲੋਕਾਂ ਦੀ ਮੰਗ ਜਾਂ ਫਿਰ ਉਹਦੇ ਪਰਿਵਾਰ ਦੀ ਇਹ ਮੰਗ ਹੋ ਰਹੀ ਹੈ ਕਿ ਪ੍ਰਵਾਸੀ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਹੋਣੀ ਵੀ ਚਾਹੀਦੀ ਹੈ, ਕਿਉਂਕਿ ਜਿਸ ਤਰੀਕੇ ਨਾਲ 5 ਸਾਲ ਦੇ ਮਾਸੂਮ ਬੱਚੇ ਦੇ ਨਾਲ ਵੱਡੀ ਹਰਕਤ ਕੀਤੀ ਗਈ ਹੈ, ਹਾਲਾਂਕਿ ਉਸ ਬੱਚੇ ਦਾ ਤਾਂ ਕੋਈ ਕਸੂਰ ਵੀ ਨਹੀਂ ਸੀ, ਉਹਨੂੰ ਤਾਂ ਦੁਨੀਆਦਾਰੀ ਬਾਰੇ ਪਤਾ ਵੀ ਨਹੀਂ ਸੀ। ਇੱਕ ਚੀਜ਼ ਦੇ ਬਹਾਨੇ ਲੈ ਕੇ ਜਾਣਾ ਬਹੁਤ ਹੀ ਗਲਤ ਗੱਲ ਹੈ। ਆਪਣੇ ਘਰਾਂ 'ਚ ਬੱਚਿਆਂ ਨੂੰ ਸਮਝਾਓ ਕਿ ਕਿਸੇ ਪ੍ਰਵਾਸੀ ਨਾਲ ਨਾ ਜਾਏ, ਕਿਸੇ ਅਣਜਾਣ ਵਿਅਕਤੀ ਨਾਲ ਨਾ ਜਾਏ। ਤੇ ਦੂਸਰੇ ਪਾਸੇ ਇਹਨਾਂ ਪ੍ਰਵਾਸੀਆਂ ਤੋਂ ਦੂਰ ਬੱਚਿਆਂ ਨੂੰ ਰੱਖਣ ਵਾਸਤੇ ਪਹਿਲਾਂ ਉਹਨਾਂ ਦੀ ਪਛਾਣ ਪੱਤਰ ਤੇ ਫਿਰ ਕੇਂਦਰ ਸਰਕਾਰ ਨੂੰ ਵੀ ਅਪੀਲ ਕੀਤੀ ਜਾਂਦੀ ਹੈ, ਪੰਜਾਬ ਸਰਕਾਰ ਨੂੰ ਵੀ ਅਪੀਲ ਕੀਤੀ ਜਾਂਦੀ ਹੈ ਕਿ ਇਹਨਾਂ ਪ੍ਰਵਾਸੀਆਂ ਨੂੰ ਜਿਹੜਾ ਹੈ ਪੰਜਾਬ ਦੇ ਵਿੱਚ ਜਦੋਂ ਦਾਖਲ ਹੁੰਦੇ ਨੇ, ਆਉਂਦੇ ਨੇ, ਤੇ ਇਹਨਾਂ ਉੱਤੇ ਜਿਹੜੀ ਹੈ ਵੱਡੀ ਇਹਨਾਂ ਦੀ ਪਛਾਣ ਕੀਤੀ ਜਾਵੇ, ਇਹਨਾਂ ਉੱਤੇ ਵੱਡੀ ਜਿਹੜੀ ਹੈ ਕਾਨੂੰਨ ਵਿਵਸਥਾ ਬਣਨੀ ਚਾਹੀਦੀ ਹੈ, ਕਿਉਂਕਿ ਕਾਨੂੰਨ ਦੇ ਅਧੀਨ ਜੇਕਰ ਇਹ ਆਉਣਗੇ ਤਾਂ ਹੀ ਪੰਜਾਬ ਸੇਫ ਰਹਿ ਸਕਦਾ ਹੈ। ਨਹੀਂ ਤਾਂ ਜਿਸ ਤਰ੍ਹਾਂ ਹੁਸ਼ਿਆਰਪੁਰ ਦੇ ਵਿੱਚ 5 ਸਾਲ ਦੇ ਮਾਸੂਮ ਬੱਚੇ ਨਾਲ ਹੋਇਆ ਹੈ, ਉਹ ਬੱਚਾ ਕਿਸੇ ਦਾ ਵੀ ਹੋ ਸਕਦਾ ਹੈ, ਉਹ ਤੁਹਾਡਾ ਵੀ, ਸਾਡਾ ਵੀ। ਲੇਕਿਨ ਜੇਕਰ ਇਹਦੇ ਉੱਤੇ ਕੰਟਰੋਲ ਪਾਇਆ ਜਾ ਸਕੇ। ਨਾਲ ਨਾਲ ਪੰਜਾਬੀਓ, ਤੁਹਾਡੇ ਅੱਗੇ ਕਹਿੰਦੇ ਆ ਕਿ ਤੁਸੀਂ ਇੱਕ ਪਾਸੇ ਆਪਣੀ ਮਦਦ ਆਪ ਕਰੋ ਤੇ ਦੂਸਰੇ ਪਾਸੇ ਕਾਨੂੰਨ ਵਿਵਸਥਾ ਵੀ ਜਿਹੜੀ ਹੈ ਉਹ ਵੀ ਸਖਤ ਹੋਣੀ ਚਾਹੀਦੀ ਹੈ ਪ੍ਰਵਾਸੀਆਂ ਨੂੰ ਲੈ ਕੇ। ਧੰਨਵਾਦ।